ਸਾਡਾ ਹੱਕ, ਸਾਡਾ ਹੱਕ। ਬੇਕਸੂਰ ਨੌਜਵਾਨ ਕਿਸਾਨਾਂ ਨੂੰ ਰਿਹਾ ਕਰੋ। ਬੇਕਸੂਰ ਨੌਜਵਾਨ ਕਿਸਾਨਾਂ ਨੂੰ ਰਿਹਾ ਕਰੋ। ਬਹੁਤ ਬਹੁਤ ਧੰਨਵਾਦ। ਬਲਕਾਰ ਸਿੰਘ ਜੀ, ਇੱਧਰ ਆ ਜਾਓ ਪਿੱਛੇ। ਜਿਵੇਂ ਤੁਹਾਨੂੰ ਪਤਾ ਹੈ ਕਿ ਸਰਕਾਰ ਜਿਹੜਾ ਵਰਤਾਰਾ ਕਰ ਰਹੀ ਹੈ, ਚਾਹੇ ਉਹ ਸੈਂਟਰ ਦੀ ਸਰਕਾਰ ਹੋਵੇ, ਚਾਹੇ ਸੂਬੇ ਦੀ ਸਰਕਾਰ, ਜਿਹੜਾ ਵਿਚੋਲਗਿਰੀ ਦਾ ਉਹ ਕੰਮ ਕਰਦੀ ਹੈ, ਉਹਦੇ ਵਿੱਚ ਉਹ ਸੱਤਵੀਂ ਵਾਰ ਫੇਲ ਹੋਈ ਹੈ, ਸੱਤਵੀਂ ਵਾਰ। ਤੇ ਜਿਵੇਂ ਆਪਾਂ ਨੇ ਹੁਣ ਸਵਾਲ ਕਰਨੇ ਸ਼ੁਰੂ ਕੀਤੇ ਸੀ ਬੀਜੇਪੀ ਦੇ ਆਗੂਆਂ ਨੂੰ ਤੇ ਉਹਦੀ ਭਾਈਵਾਲ ਪਾਰਟੀਆਂ ਨੂੰ, ਉਵੇਂ ਹੀ ਇਸ ਸਰਕਾਰ ਨੂੰ ਵੀ ਸਵਾਲ ਕਰਾਂਗੇ ਕਿ ਮੋਰਚਾ ਡੱਕਿਆ ਹੋਇਆ ਪੰਜਾਬ ਦੀ ਧਰਤੀ ਤੇ, ਬੈਰੀਗੇਟ ਲੱਗੇ ਹੋਏ ਨੇ ਪੰਜਾਬ ਦੀ ਧਰਤੀ ਤੇ, ਸ਼ਹੀਦ ਸ਼ੁਭਕਰਮਨ ਸਿੰਘ ਤੇ ਗੋਲੀ ਵੱਜੀ ਪੰਜਾਬ ਦੀ ਧਰਤੀ ਤੇ, ਤੇ FIR ਦਰਜ ਕਰਦੀ ਹੈ ਹਰਿਆਣੇ ਦੀ ਗਵਰਨਮੈਂਟ, ਤੇ ਨੌਜਵਾਨਾਂ ਨੂੰ ਚੁੱਕ ਕੇ ਲੈ ਕੇ ਗਈ ਪੰਜਾਬ ਦੀ ਧਰਤੀ ਤੋਂ। ਤੇ ਫਿਰ ਸਵਾਲ ਤਾਂ ਬਣਦਾ ਨਾ ਉਹਨਾਂ ਨੂੰ ਵੀ। ਕੱਲ੍ਹ ਇਹਨਾਂ ਦਾ ਇੱਕ MLA ਇਹ ਗੱਲ ਕਹਿੰਦਾ ਕਿ ਕਿਸਾਨਾਂ ਨੇ ਸਾਡੇ ਲੀਡਰ ਥੱਲੇ ਲਾਤੇ। ਬਿਲਕੁਲ ਲਾਏ ਨੇ, ਅੱਗੇ ਵੀ ਲਾਵਾਂਗੇ, ਕਿਉਂਕਿ ਮੁੱਦਾ ਕਿਸਾਨੀ ਤੇ ਮਜ਼ਦੂਰੀ ਦਾ ਤੇ ਆਪਦੇ ਹੱਕਾਂ ਦਾ, ਤੁਹਾਨੂੰ ਉੱਤੇ ਚੱਕਣ ਦਾ ਨਹੀਂ। ਰਹੀ ਗੱਲ ਕਿ ਅੱਜ ਦਾ ਜਿਹੜਾ ਆਪਣਾ ਰੇਲ ਰੋਕੋ ਹੈ, ਸਰਕਾਰ ਨੇ ਸਮਾਂ ਮੰਗਿਆ ਸੀਗਾ 9 ਤਰੀਕ ਨੂੰ, ਵਿਚੋਲਗਿਰੀ ਕੀਤੀ ਸੀਗੀ ਪੰਜਾਬ ਦੀ ਸਰਕਾਰ ਨੇ ਕਿ ਅਸੀਂ ਗੱਲ ਕਰਾਵਾਂਗੇ, 16 ਤਰੀਕ ਤੱਕ ਨੌਜਵਾਨ ਬਾਹਰ ਆ ਜਾਣਗੇ। ਤੁਹਾਨੂੰ ਗੱਲ ਦੱਸਣਾ ਚਾਹੁੰਦਾ ਕਿ ਅੱਜ 29ਵਾਂ ਦਿਨ ਹੋ ਗਿਆ ਸਾਡੇ ਵੀਰ ਅਨੀਸ ਖਟਕੜ ਜੀ ਨੂੰ ਭੁੱਖ ਹੜਤਾਲ ਰੱਖੇ ਹੋਏ। ਜੇ ਉਹਦੇ ਕੋਈ ਅੰਗ ਮਾਰਿਆ ਗਿਆ, ਉਹਦੀ ਕਿਡਨੀ ਫੇਲ ਹੋਈ, ਉਹਦੇ ਗੁਰਦੇ ਫੇਲ ਹੋਏ, ਉਹਦੇ ਲੀਵਰ ਨੂੰ ਨੁਕਸਾਨ ਹੋਇਆ, ਜਿੰਨੀ ਜ਼ਿੰਮੇਦਾਰ ਹਰਿਆਣੇ ਦੀ ਸਰਕਾਰ, ਸੈਂਟਰ ਦੀ ਸਰਕਾਰ ਹੋਊਗੀ, ਓਨੀ ਹੀ ਜ਼ਿੰਮੇਵਾਰੀ ਪੰਜਾਬ ਸਰਕਾਰ ਦੀ ਵੀ ਹੋਊਗੀ, ਕਿਉਂਕਿ ਉਹਨੇ ਜ਼ਿੰਮੇਵਾਰੀ ਚੁੱਕੀ ਸੀ। ਤੇ ਫਿਰ ਸਵਾਲ ਤਾਂ ਬਣਦਾ ਨਾ ਵੀਰੋ। ਤੇ ਰੇਲ ਆਪਾਂ ਉਦੋਂ ਤੱਕ ਡੱਕ ਕੇ ਰੱਖਾਂਗੇ ਜਦੋਂ ਤੱਕ ਸਾਡੇ ਮੁੰਡੇ ਰਿਹਾ ਹੋ ਕੇ ਸਾਡੇ ਵਿਚਕਾਰ ਨਹੀਂ ਆ ਜਾਂਦੇ ਤੇ ਆਪਾਂ ਨੂੰ ਪਤਾ ਨਹੀਂ ਲੱਗ ਜਾਂਦਾ ਕਿ ਅਨੀਸ ਜਿਹੜਾ ਜੀਂਦ ਜੇਲ੍ਹ ਦੇ ਵਿੱਚ ਬੰਦ ਹੈ, ਉਹਦੀ ਸਰੀਰਕ ਹਾਲਾਤ ਕੀ ਨੇ। ਤੇ ਆਪਾਂ ਨੇ ਸਾਰੇ ਵੀਰਾਂ ਨੇ ਜਾਬਤੇ 'ਚ ਰਹਿਣਾ। ਸਰਕਾਰ ਨੇ ਆਪਣੇ ਪ੍ਰਬੰਧ ਕੀਤੇ ਹੋਏ ਨੇ, ਅਸੀਂ ਆਪਣੇ ਪ੍ਰਬੰਧ ਕਰਨੇ ਨੇ ਤੇ ਸਾਰਿਆਂ ਨੇ ਇੱਕ ਦੇ ਨਾਲ ਆਪਾਂ ਨੇ ਇੱਥੋਂ ਤੁਰਨਾ। ਜਿਵੇਂ ਅੱਗੋਂ ਦੀ ਆਪਾਂ ਨੂੰ ਦਿਸ਼ਾ ਨਿਰਦੇਸ਼ ਹੋਣਗੇ, ਉਹਨਾਂ ਨੂੰ ਆਪਾਂ ਨੇ ਪੂਰੇ ਕਰਨਾ। ਤੇ ਸਰਕਾਰ ਇਹ ਗੱਲ ਭੁੱਲੇ ਨਾ ਕਿ ਅੱਜ ਅਸੀਂ ਇੱਕ ਪੁਆਇੰਟ ਰੋਕੇ, ਕੱਲ੍ਹ ਨੂੰ ਹਰਿਆਣੇ ਦੇ ਵਿੱਚ ਵੀ ਮੋਰਚੇ ਖੁੱਲ੍ਹੇ ਨੇ, ਫਿਰ ਨਾਲ ਦੀ ਨਾਲ ਹੋਰ ਪੁਆਇੰਟਾਂ ਤੇ ਵੀ ਅਸੀਂ ਡੱਕਾਂਗੇ। ਤੁਹਾਡਾ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।